ਉਹ ਤੁਸੀਂ ਮੈਨੂੰ ਦੇਖ ਕੇ ਕਿਵੇਂ ਚੁੱਪ ਜਿਹੇ ਹੋ ਕੇ ਬਹਿ ਗਏ? ਆ ਨਹੀਂ ਵੀਰ, ਉਹ ਐਸਾ ਤੇਰੀਆਂ ਗੱਲਾਂ ਕਰੀ ਜਾਂਦੇ ਸੀ ਅ, ਚੁਗਲੀਆਂ। ਆ ਨਹੀਂ, ਸੁੱਖਾ ਕਹਿੰਦਾ ਕਹਿੰਦਾ ਮਾਨ ਲੋਕਾਂ ਦੇ ਚੁਟਕਲੇ ਸੁਣਾਈ ਜਾਂਦਾ, ਆਪਦਾ ਕੁਛ ਸੁਣਾਉਂਦਾ ਨਹੀਂ। ਓਏ ਚਲੋ ਅੱਜ ਆਪਦਾ ਸੁਣਾ ਦਿੰਦਾ, ਦੱਸੋ ਕਿਹਦਾ ਸੁਣਨਾ? ਭਰਜਾਈ ਦਾ। ਲੈ ਚੰਗਾ ਸੁਣੋ, ਉਹ ਆਖਾ ਦੀ ਸੁੱਖਾ ਮਗਰ ਮਗਰ ਬੋਲੀ ਜਾਈ। ਚੰਗਾ ਵੀਰ। ਠੰਡ ਵਿੱਚ ਸੀ ਸਾਗ ਬਣਾਇਆ, ਠੰਡ ਵਿੱਚ ਸੀ ਸਾਗ ਬਣਾਇਆ, ਲਾਲਾ ਤੜਕਾ ਮੈਨੂੰ ਖਵਾਇਆ, ਵਿੱਚ ਸੀ ਸਾਗ ਬਣਾਇਆ, ਲਾਲਾ ਤੜਕਾ ਮੈਨੂੰ ਖਵਾਇਆ, ਲਾਲਾ ਤੜਕਾ ਮੈਨੂੰ ਖਵਾਇਆ। ਹੁਣ ਗਰਮੀ ਦਾ ਸੀਜ਼ਨ ਆਇਆ, ਹੁਣ ਗਰਮੀ ਦਾ ਸੀਜ਼ਨ ਆਇਆ, ਜਦ ਵੀ ਰੋਟੀ ਪੱਕਦੀ ਸਬਜ਼ੀ ਕੱਦੂ ਦੀ, ਰੋਜ਼ ਬਣਾਈ ਰੱਖਦੀ ਸਬਜ਼ੀ ਕੱਦੂ ਦੀ, ਰੋਜ਼ ਬਣਾਈ ਰੱਖਦੀ ਸਬਜ਼ੀ ਕੱਦੂ ਦੀ, ਰੋਜ਼ ਬਣਾਈ ਰੱਖਦੀ ਉਹ ਸਬਜ਼ੀ ਕੱਦੂ ਦੀ, ਰੋਜ਼ ਬਣਾਈ ਰੱਖਦੀ ਸਬਜ਼ੀ ਕੱਦੂ ਦੀ। ਉਹ ਗੱਲ ਸੁਣ ਵੀਰ, ਉਹ ਤੈਨੂੰ ਕੱਦੂ ਦਾ ਮਿਲ ਜਾਂਦਾ, ਇੱਧਰ ਮੇਰੇ ਵਾਲੀ ਸਿਮਰੋ ਤਾਂ ਹਰੇ ਗੰਢੇ ਕੁੱਟੀ ਰੱਖਦੀ ਕੁੰਡੇ 'ਚ, ਮੇਰੇ ਵਾਲੀ ਲਾਲ ਮਿਰਚ।